ਬਣਾ ਰਿਹਾ ਸੀ। ਘਰਾਂ ਵਿੱਚ ਜਗਦੇ ਬਲਬਾਂ ਨੇ ਚੰਦ ਦੀ ਰੌਸ਼ਨੀ ਪੂਰੀ ਮੱਧਮ ਕਰ ਦਿੱਤੀ ਸੀ। ਘਰ ਤੋਂ ਪਿੰਡ ਦੀ ਫਿਰਨੀ ਤੱਕ ਉਹ ਕਾਹਲੇ ਪੈਰੀਂ ਤੁਰ ਕੇ ਆਇਆ। ਫਿਰ ਫਿਰਨੀ ਤੋਂ ਰਾਹ ਪੈ ਗਿਆ, ਉਸ ਰਾਹ ਤੇ ਜਿਹਦੇ ਤੇ ਕਦੇ ਉਹ ਭੱਜਣ ਵੀ ਨਹੀਂ ਸੀ ਗਿਆ। ਉਹ ਸਵੇਰੇ ਚਾਹ ਦੀ ਥਾਂ ਕੱਚਾ ਦੁੱਧ ਪੀ ਕੇ ਦੋ ਪਿੰਡਾਂ ਦਾ ਗੇੜਾ ਕੱਢ ਕੇ ਆਉਂਦਾ ਸੀ। ਉਹਦੇ ਸਰੀਰ ਵਿੱਚ ਹੁਣ ਇੰਜ ਨਿੱਤ ਹੀ ਭੱਜਣ ਕਰਕੇ ਘੁੱਗੀਆਂ ਪੈਣ ਲੱਗ ਪਈਆਂ ਸੀ। ਮੁੜਕੇ ਨਾਲ ਉਹਦਾ ਝੱਗਾ ਭਿੱਜ ਜਾਂਦਾ ਤਾਂ ਉਹ ਰਾਹ ਵਿੱਚ ਆਪਣੇ ਝੱਗੇ ਨੂੰ ਉਤਾਰ ਕੇ ਆਪਣੀਆਂ ਦੋਵਾਂ ਹੱਥਾਂ ਵਿੱਚ ਫੜ ਕੇ ਲਹਿਰਾ ਕੇ ਭੱਜਦਾ। ਇੰਜ ਲੂ ਨਾਲ ਤੇ ਹਵਾ ਲੱਗਣ ਕਰਕੇ ਝੱਗਾ ਪਿੰਡ ਤੱਕ ਆਉਂਦਿਆਂ ਗਿੱਲ ਸੁੱਕ ਹੋ ਜਾਂਦਾ ਸੀ, ਕਈ ਵਾਰੀ ਤਾਂ ਸੁੱਕ ਵੀ ਜਾਂਦਾ ਸੀ। ਘਰ ਆ ਕੇ ਉਹਨੇ ਨਲਕੇ ਦੇ ਪਾਣੀ ਨਾਲ ਸਾਰਾ ਪਿੰਡਾ ਪਾਣੀ ਨਾਲ ਨੁਹਾ ਕੇ ਮੁੜਕਾ ਸਾਫ਼ ਕਰ ਲਿਆ, ਪਰ ਸਿਰ ਵਿੱਚ ਪਾਣੀ ਨਹੀਂ ਸੀ ਪੈਣ ਦਿੱਤਾ, ਕਿਉਂਕਿ ਤੱਤੇ ਘਾਹ ਵਿੱਚ ਪਾਣੀ ਸਿਰ 'ਚ ਪੈਣ ਕਰਕੇ ਬਿਮਾਰ ਹੋਣ ਦਾ ਡਰ ਬਣ ਜਾਂਦਾ ਸੀ। ਬਾਪੂ ਕੋਲ ਆ ਕੇ ਇਸ਼ਾਰੇ ਨਾਲ ਪੁੱਛਿਆ, ਬਾਬਾ ਅੱਜ ਲਾਈ ਖਾਂ ਫਿਰ ਲੱਖਣ ਵੀ ਗੁਰਜੀਤ ਸਿੰਘ ਕਿਹੜੇ ਪਾਸੇ ਗਿਆ ਸੀ ਭੱਜਣ? ਲੈ ਫਿਰ ਪੋਤਰਿਆ ਆ ਜਾ ਫਿਰ। ਬਾਬੇ ਨੇ ਆਪਣੇ ਹੱਥ ਵਿੱਚ ਫੜੇ ਖੂੰਡੇ ਨੂੰ ਖੜਕਾ ਕੇ ਪੂਰਾ ਗੜਕਾ ਦਿਖਾਇਆ ਤੇ ਉੱਠ ਕੇ ਉਹਦੇ ਨਾਲ ਬਾਹਰ ਨੂੰ ਚੱਲ ਪਿਆ। ਉਹ ਇੱਕ ਰਾਹ ਤੇ ਜਾ ਕੇ ਖੜ੍ਹ ਗਿਆ ਤਾਂ ਉਹਨੇ ਦੋ ਕਰਮਾਂ ਲੰਮੀ ਨਿਗਾਹ ਮਾਰੀ ਤੇ ਨਾਂਹ ਵਿੱਚ ਸਿਰ ਫੇਰਿਆ। ਸ਼ੇਰ ਬੱਗਿਆ, ਇੱਧਰ ਤਾਂ ਨਹੀਂ ਤੂੰ ਆਇਆ? ਉਹ ਬਾਪੂ ਮੈਂ ਇੱਧਰ ਹੀ ਆਇਆ ਸੀ। ਉਹ ਨਹੀਂ, ਮੈਨੂੰ ਪਤਾ ਤੂੰ ਇੱਧਰ ਨਹੀਂ ਆਇਆ। ਬਾਬਾ ਆਪਣੇ ਹੱਥ ਵਿੱਚ ਖੂੰਡੇ ਨੂੰ ਲਮਕਾ ਕੇ ਤੁਰਦਾ ਹੋਇਆ ਦੂਜੇ ਰਾਹ ਵੱਲ ਤੁਰ ਪਿਆ। ਸੱਥਾਂ ਵਿੱਚ ਆ ਕੇ ਬੈਠੇ ਬੰਦੇ ਉਹਨਾਂ ਵੱਲ ਕਿਸੇ ਸ਼ੱਕ ਨਾਲ ਵੇਖਦੇ ਪਏ ਸੀ ਤੇ ਪੁੱਛਿਆ, ਉਹ ਬਈ ਇਹ ਕਿਵੇਂ ਦਾਦਾ ਪੋਤਾ ਨਿਰਣੇ ਕਾਲਜ ਦੀ ਡਾਰ ਬੰਨ੍ਹੀ ਫਿਰਦੇ ਐ? ਉਹ ਕੀ ਗਵਾਚ ਗਿਆ ਤੁਹਾਡਾ ਰਾਤੇ ਰਾਤ?